ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਬਾਈ ਦਾ, ਠੀਕ ਹੈ ਜੀ। ਪੱਖੋ ਕੇਚੀਆਂ ਦੇ ਨੇੜੇ ਪਿੰਡ ਆ, ਠੀਕ ਹੈ ਜੀ। ਇੱਧਰ ਬਰਨਾਲੇ ਵੀ ਨੇੜੇ ਰਹਿੰਦਾ ਤੇ ਇੱਧਰ ਸਹਿਣਾ, ਭਦੌੜ, ਠੀਕ ਹੈ ਜੀ, ਇੱਧਰ ਤਪਾ। ਬਾਕੀ ਵੱਧ ਜਾਣਕਾਰੀ ਲੈਣੀ ਹੈ ਤਾਂ ਬਾਈ ਨਾਲ ਜਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਬਾਈ ਕੋਲ ਮੱਝ ਆ, ਵੱਧ ਜਾਣਕਾਰੀ ਲੈਣੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਲੈਣੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਕੁਲਵਿੰਦਰ ਸਿੰਘ, ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਬਾਈ।
ਨੰਬਰ ਦੱਸੋ ਭਰਾ ਆਪਣਾ।
9463783498 ਜੀ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਮੱਝ 4-5 ਮਹੀਨੇ ਦੀ ਸੂਈ ਹੋਈ ਆ ਬਾਈ, ਮਗਰ ਕੱਟੀ ਹੈਗੀ।
ਅੱਛਾ ਜੀ, ਕੱਟੀ ਕਿਹੜੀ ਹੈ ਜੀ?
ਕੱਟੀ ਆ ਬੈਠੀ ਆ ਕੋਨੀ।
ਲੋ ਭਰਾ, ਪਹਿਲਾਂ ਕੱਟੀ ਦੇਖ ਲਓ, ਠੀਕ ਹੈ ਜੀ। ਆਹ ਜਿਹੜੀ ਕੋਨੀ ਜੀ?
ਹਾਂ।
ਠੀਕ ਹੈ ਜੀ, ਦੇਖ ਸਕਦੇ ਭਰਾ। ਹਾਂਜੀ, ਤੇ ਦੁੱਧ ਕਿੰਨਾ ਦਿੰਦੀ ਵੀਰੇ ਇਹ?
ਦੁੱਧ 6 ਕਿਲੋ ਆ ਬਾਈ।
ਦੁੱਧ 6 ਕਿਲੋ ਦੋਨਾਂ ਡੰਗਾਂ ਦਾ।
ਕੱਟੀ ਤੇ ਹੀ ਮਿਲਦੀ ਆ।
ਕੱਟੀ ਤੇ ਮਿਲਦੀ ਆ। ਤੇ ਗੱਭਣ ਗੁੱਭਣ?
ਗੱਭਣ ਇਹ 1.5 ਮਹੀਨੇ ਦੀ ਬਾਈ ਹੋ ਗਿਆ ਤੇ ਟੀਕਾ ਭਰਾ ਚੈੱਕ ਨਹੀਂ ਕਰਾਈ ਆਪਾਂ।
ਠੀਕ ਹੈ ਜੀ।
ਹਾਂ।
ਤੋਰ ਕੇ ਦਿਖਾ ਦਿਓ ਜੀ। ਲੋ ਭਰਾ, ਬਾਈ ਕਹਿੰਦਾ 1.5 ਮਹੀਨਾ ਹੋ ਗਿਆ ਟੀਕਾ ਭਰਾ ਇਹਨੂੰ। ਧਾਰਾਂ ਧੁਰਾਂ ਨਹੀਂ ਦਿੱਤੀਆਂ ਮੁੜ ਕੇ?
ਨਾ ਨਾ, ਧਾਰਾਂ ਧੁਰਾਂ ਨਹੀਂ ਦਿੱਤੀਆਂ।
ਦੇਖ ਸਕਦੇ ਭਰਾ, ਠੀਕ ਹੈ ਜੀ। 6 ਲੀਟਰ ਦੁੱਧ ਬਾਈ ਨੇ ਦੱਸਿਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਮਗਰ ਕੱਟੀ ਆ। ਤੋਰਾ ਤਾਰਾ ਤੁਹਾਡੇ ਸਾਹਮਣੇ ਹੈ। ਲੈ ਲਓ ਜੀ ਮੂੰਹ ਹੋਰ ਤੋਰੋ, ਤੋਰੋ, ਤੋਰੋ। ਮੋੜ ਲਓ ਜੀ। ਥਣ ਥੁਣ ਵੀਰੇ ਓਕੇ ਜਮਾ?
ਥਣ ਥੁਣ ਓਕੇ ਆ ਬਾਈ ਚਾਰੇ।
ਠੀਕ ਹੈ ਜੀ। ਬਾਈ ਤਿੰਨ ਟਾਈਮ ਚਾਹੇ ਚੋ ਕੇ ਲੈ ਜਾ ਬਾਈ ਕਹਿੰਦਾ ਤਸੱਲੀ ਕਰਕੇ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ, ਠੀਕ ਹੈ ਜੀ। ਤੇ ਹਾਂਜੀ ਬਾਈ, ਰੇਟ ਦੱਸ ਦਿਓ ਜੀ ਇਹਦਾ ਜਾਇਜ਼ ਜੇ, ਦੇਣ ਲੈਣ ਜੇ ਦੱਸੋ ਜੀ।
ਰੇਟ 52,000 ਆ ਜੀ।
52,000 ਜੀ?
52।
ਲੋ ਭਰਾ, 52,000 ਰੇਟ ਦੱਸਿਆ ਬਾਈ ਨੇ, ਠੀਕ ਹੈ ਨਾ। ਉਹ ਤੁਹਾਡੇ ਕਰਮਾਂ 'ਚ ਰਹਿ ਵੀ ਸਕਦੀ ਆ, ਠੀਕ ਹੈ ਨਾ। ਬਾਕੀ ਪਰਮਾਤਮਾ ਦੀ ਮਰਜ਼ੀ ਜਿਹੜਾ ਕੁਛ ਹੋਣਾ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਉਹ ਕੱਟੀ ਤੁਹਾਨੂੰ ਦਿਖਾਤੀ ਜੀ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਵੀ ਪੇਜ ਆ Gurjit Rai. ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਠੀਕ ਹੈ ਜੀ, 7528000355। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.